ਇਹ ਆਹ ਚੈੱਕ ਕਰ ਲਓ ਹੁਣ ਤੁਸੀਂ, ਸਿੰਗਾਂ ਦੀ ਚੈੱਕ ਕਰ ਲਓ ਬਾਕੀ। ਇਹ ਆਹ ਦੇਖੋ ਹੁਣ ਜਿਹੜੀ ਇਹਦੀ ਵੀ ਚਵਾਈ ਚੈੱਕ ਕਰ ਲਓ ਤੁਸੀਂ ਵੀ ਕਈ ਵਾਰੀ ਨਾ ਪਸ਼ੂ ਬੱਗੀ ਆਏ। ਆਹ ਪਹਿਲਣ ਝੋਟੀ ਦਾ ਤੁਸੀਂ ਨਾ ਲੇਵਾ ਚੈੱਕ ਕਰ ਲਓ, ਪਹਿਲਣ ਝੋਟੀ ਦਾ ਦੇਖੋ ਜਮਾ ਤਾਜੀ ਸੂਈ ਆ। ਥਣ ਜਿਹੜੇ ਹੈਗੇ ਆ ਉਹ ਤੁਸੀਂ ਚੈੱਕ ਕਰ ਲਓ, ਲੇਵੇ ਦੀ ਬਣਤਰ ਦੇਖ ਲਓ ਤੁਸੀਂ। ਇਸ ਝੋਟੀ ਥੱਲੇ 10 ਕਿਲੋ ਦੁੱਧ ਇਸ ਮੱਝ ਥੱਲੇ ਤਿਆਰ ਮਿਲੂਗਾ। ਸੂਆ ਇਹਦਾ ਤੀਜਾ?
ਤੀਜਾ ਸੂਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਗੀ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਮਲਤਾਨੀਆਂ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਬਾਈ ਕੋਲੇ ਨਾ ਤੁਹਾਨੂੰ ਚਾਰ ਮੱਝਾਂ ਦਿਖਾਉਣੀਆਂ ਨੇ। ਕੱਲੀ ਕੱਲੀ ਮੱਝ ਤੇ ਇੱਕ ਵਾਰ ਤੁਸੀਂ ਨਾ ਨਿਗਾਹ ਮਾਰ ਲਓ ਮਿੱਤਰੋ। ਬਾਕੀ ਨਾ ਜੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਬਾਈ ਬੱਗੀ ਦਾ ਕੰਮ ਜਿਹੜਾ ਹੈਗਾ ਨਾ ਵੀ ਮੇਨ ਕੰਮ ਦੁੱਧ ਦਾ ਆ ਗਿਆ ਤੇ ਨਾਲ ਨਾਲ ਜਿਹੜਾ ਆ ਗਿਆ ਨਾ ਉਹ ਵਪਾਰ ਦਾ ਕੰਮ ਆ ਗਿਆ। ਇਧਰਲੇ ਪਾਸੇ ਤੁਸੀਂ ਚੈੱਕ ਕਰ ਲਓ, ਇਹਨਾਂ ਮੱਝਾਂ ਦੀ ਆਪਾਂ ਜਾਣਕਾਰੀ ਲੈ ਕੇ ਦੇਣੀ ਆ ਤੁਹਾਨੂੰ। ਬਾਕੀ ਜਿਹੜੇ ਹੋਰ ਪਸ਼ੂ ਆ ਗਏ, ਮੈਂ ਕੈਮਰਾ ਲਾ ਕੇ ਤੁਹਾਨੂੰ ਦਿਖਾ ਦੇਣਾ। ਜਿਹੜੇ ਬਾਈ ਦੇ ਪਸ਼ੂ ਜਿਹੜੇ ਹੈਗੇ ਦੁੱਧ ਤੇ ਲੱਗੇ ਹੋਏ ਆ, ਜਿਵੇਂ ਗਾਵਾਂ ਦੀ ਗੱਲ ਕਰ ਲਈਏ ਤੇ ਨਾਲ ਜਿਹੜਾ ਹੈਗਾ ਮੱਝਾਂ ਵੀ ਹੈ। ਤੇ ਇਧਰਲੇ ਪਾਸੇ ਗਾਵਾਂ ਤੁਸੀਂ ਚੈੱਕ ਕਰ ਲਓ ਇੱਕ ਵਾਰ, ਇਹ ਲੰਮੀ ਨਿਗਾਹ ਮਾਰ ਲਓ। ਪਰਲੇ ਪਾਸੇ ਮੱਝਾਂ ਆ ਗਈਆਂ, ਇਧਰਲੇ ਪਾਸੇ ਗਾਵਾਂ ਆ ਗਈਆਂ। ਤੇ ਨਾਲ ਇਸ ਆਪਾਂ ਕਿੱਤੇ ਬਾਰੇ ਵੀ ਦੁੱਧ ਵਾਲੇ ਕੰਮ ਦੇ ਵਿੱਚ ਕਿਵੇਂ ਬਚਤ ਹੈਗੀ ਹੈ ਕਿ ਨਹੀਂ ਹੈਗੀ, ਕਿਵੇਂ ਬਚਤ ਕਰਦੇ ਹੋ ਤੁਸੀਂ, ਸਾਰੀ ਆਪਾਂ ਗੱਲਬਾਤ ਬਾਈ ਬੱਗੀ ਨਾਲ ਕਰਦੇ ਆਂ। ਤੇ ਆਜੋ ਪਹਿਲਾਂ ਆਪਾਂ ਤੁਹਾਨੂੰ ਮੱਝਾਂ ਦੀ ਜਾਣਕਾਰੀ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਬੱਗੀ ਹੈ ਜੀ, ਪਿੰਡ ਮਲਤਾਨੀਆਂ ਜੀ, ਜ਼ਿਲ੍ਹਾ ਬਠਿੰਡਾ ਜੀ।
ਤੇ ਜ਼ਿਲ੍ਹਾ ਬਠਿੰਡਾ।
ਹਾਂਜੀ।
ਬਠਿੰਡੇ ਦੇ ਤਾਂ ਮੈਨੂੰ ਐਂ ਲੱਗਦਾ 5 ਕਿਲੋਮੀਟਰ ਨਾਲ ਹੀ।
ਹਾਂ, 5 ਕਿਲੋਮੀਟਰ ਨਾਲ ਜੀ।
ਅੱਛਾ ਬੱਗੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਹ ਵਪਾਰ ਵਾਲੇ ਕੰਮ ਨੂੰ ਤੇ ਦੁੱਧ ਵਾਲੇ ਕੰਮ ਨੂੰ?
ਸਾਡੀ ਜੀ ਤੀਜੀ ਪੀੜ੍ਹੀ ਹੋ ਚੱਲੀ ਜੀ।
ਠੀਕ ਆ, ਵਪਾਰ 'ਚ ਤੇ ਦੁੱਧ ਵਾਲਾ ਕੰਮ?
ਹਾਂਜੀ ਹਾਂਜੀ। ਦੁੱਧ ਦਾ ਕੰਮ ਵੀ ਨਾਲ ਦਾ ਉਹਦੇ ਨਾਲ ਚੱਲਦਾ ਜੀ।
ਅੱਛਾ, ਤੀਜੀ ਪੀੜ੍ਹੀ ਆ ਗਈ, ਨਾਲ ਹੁਣ ਬਾਪੂ ਵੀ ਕਰਦਾ ਹਨਾ?
ਹਾਂਜੀ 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 ਹਾਂਜੀ
ਠੀਕ ਆ। ਤੇ ਬੱਗੀ ਬਾਈ ਫਿਰ ਜਿਹੜਾ ਹੈਗਾ ਦੁੱਧ ਵਾਲਾ ਕੰਮ ਆ ਗਿਆ ਆਪਾਂ, ਉਹਦੇ ਬਾਰੇ ਨਾ ਤੈਨੂੰ ਮਤਲਬ ਚਾਰ ਗੱਲਾਂ ਉਦੋਂ ਵੀ ਕਰੂੰ।
ਹਾਂਜੀ।
ਪਹਿਲਾਂ ਆਪਾਂ ਜਿਹੜੇ ਹੈਗੇ ਪਸ਼ੂ ਦਿਖਾ ਦਈਏ ਤੇਰੇ।
ਠੀਕ ਹੈ ਜੀ।
ਤੇ ਮੈਨੂੰ ਐ ਦੱਸ, ਅੱਜ ਹੈਗੀਆਂ ਚਾਰ ਮੱਝਾਂ, ਚਾਰੇ ਦੀਆਂ ਚਾਰੇ ਸੂਈਆਂ, ਕਿਹੜੇ ਪਾਸੋਂ ਸਟਾਰਟ ਕਰਨਾ ਫਿਰ?
ਹਾਂਜੀ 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 ਸੂਈਆਂ ਜੀ। ਇੱਧਰੋਂ ਕਰ ਲਓ।
ਇਹ ਆ ਰੋਸ਼ੀ ਤੋਂ?
ਹਾਂਜੀ ਹਾਂਜੀ
ਠੀਕ ਆ। ਜਿਹੜੀ ਤੇਰੀ ਆਹ ਰੋਸ਼ੀ ਝੋਟੀ ਆ ਗਈ, ਇਹ ਜਾਈ ਕਰਾਂ ਇਹਦੇ ਕੋਲੇ, ਮੈਨੂੰ ਐਂ ਦੱਸ ਵੀ ਇਹਦਾ ਸੂਆ ਜਿਹੜਾ ਆ ਗਿਆ, ਸੂਆ ਕਿੰਨਵਾਂ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ। ਦੂਜਾ ਸੂਆ ਜੀ। ਇਹ ਰਾਤ ਸੂਈ ਹੈ ਜੀ।
ਰਾਤ ਦੀ ਜਮਾ ਤਾਜੀ।
ਹਾਂਜੀ ਹਾਂਜੀ।
ਤੇ ਬੱਚਾ ਇਹਦੇ ਮਗਰ ਵੀਰੇ ਕੱਟੀ ਆ।
ਬੱਚਾ ਕੱਟੀ ਹੈ ਜੀ ਮਗਰ। ਹਾਂਜੀ।
ਖੋਲ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ। ਦੇਖੋ ਜਮਾ ਤਾਜੀ ਸੂਈ ਆ, ਥਣ ਜਿਹੜੇ ਹੈਗੇ ਆ ਉਹ ਤੁਸੀਂ ਚੈੱਕ ਕਰ ਲਓ, ਲੇਵੇ ਦੀ ਬਣਤਰ ਦੇਖ ਲਓ ਤੁਸੀਂ। ਕਿੰਨੇ ਕੁ ਦੁੱਧ ਦੀ ਆਸ ਆ ਬੱਗੀ ਤੈਨੂੰ?
ਇਹ 12 ਕਿਲੋ ਖੁੱਲ੍ਹਾ ਦੇ ਦੂ ਜੀ।
12 ਕਿਲੋ।
ਹਾਂਜੀ ਹਾਂਜੀ
ਠੀਕ ਆ। ਆ ਜਾ ਇੱਧਰ ਇੱਕ ਵਾਰੀ ਹੋਰ ਤੋਰ ਕੇ ਦਿਖਾ ਸਾਨੂੰ, ਲੰਮੀ ਤੋਰ ਦੇ ਵੀ ਕੱਦ ਕਾਠ ਦੀ ਜੱਜਮੈਂਟ ਲਾ ਲਓ ਮਿੱਤਰੋ ਤੁਸੀਂ। ਕੱਦ ਕਾਠ ਵੀ ਜਿਹੜਾ ਹੈਗਾ ਨਾ ਪੂਰਾ ਚੰਗੇ ਕੱਦ ਕਾਠ ਦੀ, ਤੇ ਲੇਵਾ ਕਰਮ ਵਾਲੀ ਦਾ ਜਿਹੜਾ ਹੈਗਾ ਪੂਰਾ ਸੋਹਣਾ ਹੈਗਾ। ਬਾਕੀ ਥਣਾਂ ਦਾ ਜਿਹੜਾ ਹੈਗਾ ਸਾਈਜ਼ ਉਹ ਆਪਾਂ ਤੁਹਾਨੂੰ ਚੈੱਕ ਕਰਾ ਦਈਏ। ਤੇ ਮੂਹਰਲੇ ਥਣ ਤੇ ਜਦੋਂ ਪਸਮਾਂ ਦੀ ਹੋਊ ਵਧੀਆ ਕਰ ਲੈਂਦੀ ਹੋਊ ਯਾਰ ਹੈ।
ਹਾਂਜੀ, ਵਧੀਆ ਕੱਢਦੀ ਹੈ ਜੀ, ਵਧੀਆ ਥਣ ਕੱਢਦੀ ਹੈ ਜੀ।
ਇਹ ਆ ਦੇਖਿਓ ਤੁਸੀਂ, ਕੀ ਰੇਟ ਰਹੂ ਬੱਗੀ ਫਿਰ ਇਸ ਝੋਟੀ ਦਾ ਤੇਰੀ ਦਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, 10 ਦੀ ਦੇ ਦਿਆਂਗੇ।
ਇੱਕ 10 ਦੀ?
ਹਾਂਜੀ।
ਠੀਕ ਆ, ਮਾਣ ਤਾਣ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਬੰਨ ਫਿਰ ਕਰਾਂ। ਅੱਛਾ ਬੱਗੀ, ਜਿਵੇਂ ਦੂਜੇ ਨੰਬਰ ਦੇ ਉੱਤੇ ਆ ਗਈ ਤੇਰੀ, ਇਹ ਝੋਟੀ ਜਿਹੜੀ ਤੇਰੀ ਕਿੰਨਵੇਂ ਸੂਏ?
ਹਾਂਜੀ ਹਾਂਜੀ। ਹਾਂਜੀ। ਇਹ ਪਹਿਲੇ ਸੂਏ।
ਅੱਛਾ, ਪਹਿਲਾ ਸੂਆ।
ਹਾਂਜੀ ਹਾਂਜੀ।
ਪਹਿਲਾ ਸੂਆ, ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ 5-6 ਦਿਨ ਹੋ ਗਏ ਸੂਈ ਨੂੰ।
5-6 ਦਿਨ।
ਹਾਂਜੀ ਹਾਂਜੀ।
ਬੱਚਾ ਕਿਹੜਾ ਇਹਦੇ ਚੋਂ?
ਬੱਚਾ ਵਾਲਾ ਕੱਟਾ ਜੀ।
ਆਹਾ, ਠੀਕ ਆ, ਆਹ ਕੱਟਾ ਆ ਗਿਆ।
ਹਾਂਜੀ।
ਤੇ ਜਿਵੇਂ ਗੱਲ ਕਰ ਲਈਏ ਦੁੱਧ ਜਿਹੜਾ ਹੁਣ ਤਿਆਰ ਆ, ਉਹ ਕਿੰਨਾ ਹੈਗਾ?
ਹਾਂਜੀ। 10 ਕਿਲੋ ਤਿਆਰ ਹੈ ਜੀ ਹੁਣ।
10 ਕਿਲੋ ਤਿਆਰ ਆ, ਠੀਕ ਹੈ।
ਹਾਂਜੀ।
ਲੈ ਵੀ ਉਧਰੋਂ ਜਿਹੜਾ ਹੈਗਾ ਨਾ, ਇੱਕ ਤੁਹਾਨੂੰ ਹੋਰ ਦੱਸਦਾ, ਉਹ ਬੱਚਾ ਲਾਈ ਜਾਂਦਾ, ਆਪਾਂ ਤੁਹਾਨੂੰ ਉਹਦੀ ਪਸਮਾ ਕੇ ਉਹ ਵੀ ਦਿਖਾਵਾਂਗੇ, ਫਿਰ ਖੋਲ ਕੇ ਰਾ ਇਹਨੂੰ ਆਪਾਂ ਤੋੜ ਕੇ ਦਿਖਾਈਏ। ਹਜੇ ਤਾਂ ਯਾਰ ਮੈਨੂੰ ਐਂ ਲੱਗਦਾ ਤੇਰੀ ਆਹ ਝੋਟੀ ਬੱਗੀ ਭਲਾ ਭੁਲਾ ਹਜੇ ਪਾਈ ਖੜੀ ਆ ਯਾਰ, ਹਨਾ?
ਹਾਂਜੀ ਹਾਂਜੀ। ਹਾਂਜੀ।
ਇਹ ਆ ਦੇਖੋ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ। ਇਹ ਆ ਦੇਖ ਲਓ ਹੁਣ ਤੁਸੀਂ, ਇੱਕ ਪਾਸੇ ਨੂੰ ਭਲ ਜ਼ਰੂਰ ਹੈਗੀ ਆ। ਆਹ ਭਲ ਕਿਵੇਂ ਹੈਗੀ ਇਹ ਬੱਗੀ?
ਹਾਂਜੀ।
ਕਿਵੇਂ ਇਹ ਸੈੱਟ ਹੋ ਜਾਂਦੀ ਹੈ?
ਹਾਂਜੀ, ਹੋ ਜਾਂਦੀ। ਇਹ ਕਦੇ ਇੱਧਰ ਕਰ ਜਾਂਦੀ, ਕਦੇ ਇੱਧਰ ਕਰ ਜਾਂਦੀ ਜੀ।
ਅੱਛਾ ਅੱਛਾ, ਹਜੇ ਤੁਰਦੀ ਫਿਰਦੀ ਆ।
ਹਾਂਜੀ ਹਾਂਜੀ।
ਲੈ ਵੀ ਆਹ ਪਹਿਲਣ ਝੋਟੀ ਦਾ ਤੁਸੀਂ ਨਾ ਲੇਵਾ ਚੈੱਕ ਕਰ ਲਓ। ਪਹਿਲਣ ਝੋਟੀ ਦਾ ਬਹੁਤ ਸੋਹਣਾ ਥਣ ਲੱਗਾ ਲੇਵੇ ਨੂੰ। ਬਾਕੀ ਤਸੱਲੀ ਜਿਹੜੀ ਹੈਗੀ ਮਿੱਤਰੋ, ਤੁਸੀਂ ਇੱਥੇ ਆ ਕੇ ਦੋ ਡੰਗ ਦੀ ਚਵਾਈ ਕਰਕੇ ਕਰ ਹੀ ਲੈਣੀ ਹੈ। ਬਾਕੀ ਕੀ ਰੇਟ ਰਹੂ ਤੇਰੀ ਇਹ ਝੋਟੀ ਦਾ?
ਇਹ ਵੀ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, 10 ਦੀ ਦੇਵਾਂਗੇ ਜੀ।
ਇਹ ਵੀ ਦੱਸ ਦੇ।
ਹਾਂਜੀ।
ਠੀਕ ਆ, ਆ ਫਿਰ ਕਰਾਂ ਇੱਧਰ ਆ ਜਾ ਕਰਾਂ। ਇਹਦਾ ਸੂਆ ਕਿਹੜਾ ਬੱਗੀ ਬਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ, ਠੀਕ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 8 ਦਿਨ ਹੋ ਗਏ ਸੂਈ ਨੂੰ।
ਇਹਨੂੰ 8 ਦਿਨ ਹੈ।
ਹਾਂਜੀ ਹਾਂਜੀ।
ਇਹ 8 ਦਿਨ ਸੂਈ ਨੂੰ, ਤੇ ਕਿੰਨਾ ਦੁੱਧ ਤਿਆਰ ਹੈ ਇਹਦੇ ਥੱਲੇ?
ਇਹਦੇ ਥੱਲੇ ਵੀ 10 ਕਿਲੋ ਤਿਆਰ ਹੈ ਜੀ ਬਾਈ।
ਅੱਛਾ, 10 ਕਿਲੋ। ਇਹ ਤਾਂ ਯਾਰ ਜਮਾ ਫਿਕਸ ਜਿਹਾ ਲੇਵੇ ਵਾਲੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਹੁਣ 10 ਕਿਲੋ ਚਵਾ ਦੇਗਾ?
ਚਵਾ ਦਿਆਂਗੇ, ਚਵਾ ਦਿਆਂਗੇ।
ਕੈ ਡੰਗ ਚਵਾਏਗਾ?
ਚਾਰ ਡੰਗ ਚੋਲੇ ਭਾਵੇਂ।
ਅੱਛਾ, ਠੀਕ ਆ।
ਹਾਂਜੀ ਹਾਂ।
ਲੈ ਵੀ ਆਹ ਦੇਖ ਲਓ ਵੀ ਇਸ ਝੋਟੀ ਥੱਲੇ 10 ਕਿਲੋ ਦੁੱਧ ਇਸ ਮੱਝ ਥੱਲੇ ਤਿਆਰ ਮਿਲੂਗਾ। ਸੂਆ ਇਹਦਾ ਤੀਜਾ?
ਤੀਜਾ ਸੂਆ ਜੀ।
ਤੀਜਾ ਸੂਆ। ਆ ਜਾ ਕਰਾਂ, ਕੀ ਰੇਟ ਰਹੂ ਫਿਰ ਇਹਦਾ ਮੱਝ ਦਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ, 10 ਦੀ ਇਹ ਦੇਵਾਂਗੇ ਜੀ।
10 ਦੀ ਏ।
ਹਾਂਜੀ ਹਾਂਜੀ।
ਫਿਰ ਤੂੰ ਐਂ ਹੀ ਕਹਿ ਨਹੀਂ ਅੱਜ 10 10 ਹੀ ਕਰਤਾ ਕੰਮ ਹੈ।
10 10 ਹੀ ਕਰਤੇ ਇਹਦਾ।
ਇਹਨੂੰ ਘਟਾਈਏ ਫਿਰ ਹੁਣ ਮਾੜਾ ਮੋਟਾ
ਹਾਂਜੀ ਹਾਂਜੀ। ਕਰ ਦਿਆਂਗੇ ਮਾਨਤਾਣੀ।
ਕਰਦੇ ਫਿਰ ਯਾਰ, ਕਾਹਨੂੰ 10 ਵਾਲਾ ਹੈ?
ਜਮਾਂ ਇੱਕੋ ਹੀ ਕਹਿ ਦਾਂਗੇ, 8 ਦੀ ਦੇ ਦਾਂਗੇ ਜੀ।
5 ਦੀ ਹੈ?
ਨਹੀਂ, 5 ਦੀ ਨਹੀਂ ਹੋਣੀ। ਨਹੀਂ ਹੋਣੀ।
ਨਹੀਂ ਯਾਰ,
ਚੱਲ ਕਹਿ ਦੇ ਦਾਂਗੇ 5।
ਵੈਰੀ ਗੁੱਡ। ਆ ਜਾ ਫਿਰ, ਦਿਲ ਵੱਡਾ ਤੇਰਾ। ਸਾਡੀ ਤਾਂ ਅਸੀਂ ਤਾਂ ਤੈਨੂੰ ਮੈਂ ਦੱਸਾਂ ਗੱਲ, ਜ਼ੋਰ ਲਾਉਣਾ ਹੀ ਹੁੰਦਾ।
ਹਾਂਜੀ ਹਾਂ।
ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਮੱਝ ਆ ਗਈ, ਇਸ ਮੱਝ ਦਾ ਸੂਆ ਬਾਈ?
ਹਾਂਜੀ। ਇਹ ਵੀ ਤੀਜਾ ਸੂਆ ਜੀ।
ਇਹ ਵੀ ਤੀਜਾ ਸੂਆ।
ਹਾਂਜੀ ਹਾਂਜੀ।
ਇੱਕ ਮਿੱਤਰਾ ਤੇਰੀ ਸਲਾਹ ਤਾਂ ਵੀ ਸੂਏ ਜਿਵੇਂ ਜਿਵੇਂ ਹੈਗੇ ਆ ਉਵੇਂ ਉਵੇਂ ਹੀ ਦੱਸਿਆ ਤੈਂ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਤੀਜਾ ਸੂਆ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 8 ਦਿਨ ਹੋ ਗਏ ਸੂਈ ਨੂੰ ਜੀ।
8 ਦਿਨ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ?
13 ਕਿਲੋ ਤਿਆਰ ਹੈ ਜੀ ਥੱਲੇ।
13 ਕਿਲੋ।
ਹਾਂਜੀ ਹਾਂ।
ਵਾਹ ਯਾਰ, ਕਿੰਨਾ ਦੁੱਧ ਪਾ ਦੂ?
16 ਲੀਟਰ ਦੀ ਗਾਰੰਟੀ ਹੈ ਜੀ।
16 ਦੀ।
ਹਾਂਜੀ
ਵੈਰੀ ਗੁੱਡ। ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ। ਲੈ ਵੀ ਕੱਦ ਕਾਠ ਜਿਹੜਾ ਹੈਗਾ ਇਸ ਦਾ ਮੱਝ ਦਾ ਚੰਗਾ ਹੈਗਾ। 13 ਲੀਟਰ ਦੁੱਧ ਹੁਣ ਤੁਸੀਂ ਇੱਥੇ ਤੋਲ ਕੇ ਲੈ ਕੇ ਜਾਣਾ, ਲੰਮੀ ਤੋਰ ਦੇ ਕਰਾਂ। ਇਹ ਆਹ ਚੈੱਕ ਕਰ ਲਓ ਹੁਣ ਤੁਸੀਂ, ਸਿੰਗਾਂ ਦੀ ਚੈੱਕ ਕਰ ਲਓ, ਬਾਕੀ ਲੇਵਾ ਕਰਮ ਵਾਲੀ ਦਾ ਆਪਾਂ ਨੇੜੇ ਕੈਮਰਾ ਲਾ ਦਈਏ। ਇਹ ਮੈਨੂੰ ਐਂ ਲੱਗਦਾ ਤੁਸੀਂ ਮਿੱਤਰਾ ਇੱਕ ਕੰਮ ਗਲਤ ਕਰਤਾ, ਇਹਨੂੰ ਬੱਚਾ ਲਾਤਾ ਤੁਸੀਂ।
ਹਾਂਜੀ। ਨਹੀਂ, ਮੂੰਹ ਲਾ ਕੇ ਬੱਚਾ ਹੁਣ।
ਅੱਛਾ, ਠੀਕ ਆ, ਤਾਂ ਹੀ ਮੈਂ ਹਾਂ ਇਹ ਮਤਲਬ ਅੱਛਾ, ਮੂੰਹ ਲਾ ਗਿਆ।
ਹਾਂਜੀ ਹਾਂ। ਜਦੋਂ ਬਾਹਰ ਕੱਢੀ ਇਹਨਾਂ ਦਾ ਬੱਚਾ ਮੂੰਹ ਲਾ ਲਓ।
ਤੇ ਕੀ ਰੇਟ ਰਹੂ ਇਹਦਾ ਫਿਰ?
ਇਹਦਾ ਮੁੱਲ 1.35 ਹੈ ਜੀ।
1.35?
ਹਾਂਜੀ ਹਾਂਜੀ।
ਤੇ ਫਿਰ ਦੁੱਧ ਜਿਹੜਾ ਹੈਗਾ 16 ਲੀਟਰ ਜਮਾ?
ਜਮਾ ਚਵਾ ਕੇ ਦੇਵਾਂਗੇ ਜੀ।
ਠੀਕ ਆ। ਇਹ ਆ ਦੇਖਿਓ, ਆ ਲੇਵਾ ਚੈੱਕ ਕਰ ਲਓ, ਥਣਾਂ ਥੂਣਾ ਦਾ ਜਿਹੜਾ ਹੈਗਾ ਵੀ ਪੂਰੇ ਸੋਹਣੇ ਮੁੱਠੀ ਦੇ ਵਿੱਚ ਆਉਣ ਵਾਲੇ ਥਣ ਨੇ। ਬੰਨ੍ਹ ਦੇ ਕਰਾਂ ਬੱਗੀ। ਇਹ ਹੁਣ ਆਪਣਾ ਰੋਸ਼ੀ ਝੋਟੀ ਦੀਆਂ ਧਾਰਾਂ ਦਿਖਾ ਦੇ ਜੇ ਤੂੰ।
ਦਿਖਾ ਦੇਣੇ।
ਚੱਲ ਫਿਰ ਕਰਾਂ। ਲੈ ਵੀ ਆਹ ਦੇਖ ਲੈ ਜਿਹੜੀਆਂ ਆਪਾਂ ਨਾ ਮਾਰ ਵੀ ਧਾਰਾਂ ਕਰਾਂ ਮੁੰਡਿਆ, ਵੀ ਇਹਦੀਆਂ ਜਿਹੜੀਆਂ ਹੈਗੀਆਂ ਨਾ ਪਸਮਾਈ ਸੀ ਹੁਣ, ਤੇ ਧਾਰਾਂ ਦਿਖਾ ਦਈਏ।
ਮਾਰ ਧਾਰਾਂ।
ਇਹ ਲੈ ਵੀ ਕਿਵੇਂ ਆ ਧਾਰਾਂ ਧੂਰਾਂ ਦੀ ਬੱਗੀ, ਪੋਲੀ ਹੈ ਜਮਾ?
ਇੱਕ ਨੰਬਰ ਹੈ, ਇੱਕ ਨੰਬਰ ਜਮਾ।
ਹੈਂ?
ਧਾਰ ਵੀ ਨਾ ਮਾਰੇ ਭਾਵੇਂ, ਇੱਕ ਨੰਬਰ ਹੈ ਚਵਾਈ।
ਠੀਕ ਆ। ਇਹ ਆ ਦੇਖੀ ਹੁਣ ਮੂਹਰਲੇ ਚ ਮਾਰੀ, ਆਹ ਥਣ ਦੇਖ ਲਓ ਕਿਹੋ ਜਿਹਾ ਕੱਢਿਆ ਮੂਹਰਲਾ, ਪੂਰਾ ਮੁੱਠੀ ਚ ਆਉਂਦਾ ਹੈ। ਬੋਲ, ਬੋਲਿਆ ਕਰ ਤੂੰ ਕੁਛ ਨਹੀਂ ਸੰਗ ਨਾ।
ਮੁੱਠੀ 'ਚ ਆਉਂਦਾ, ਮੁੱਠੀ 'ਚ ਆਉਂਦਾ ਮੂਹਰੇ।
ਇਹ ਆ ਦੇਖੋ ਹੁਣ ਜਿਹੜੀ ਇਹਦੀ ਵੀ ਚਵਾਈ ਚੈੱਕ ਕਰ ਲਓ ਤੁਸੀਂ ਵੀ ਕਈ ਵਾਰੀ ਨਾ ਪਸ਼ੂ ਬੱਗੀ ਐ ਹੋ ਜਾਂਦਾ ਵੀ ਜਦੋਂ ਪਸਮਾ ਜੇ ਉਹ ਕੁੰਡੀਆਂ ਹੀ ਪਾ ਜਾਂਦਾ ਹੁੰਦਾ ਹਨਾ, ਤਾਂ ਕਰਕੇ ਜਿਹੜਾ ਹੈਗਾ ਹੁਣ ਮਤਲਬ ਆਪਾਂ ਵਧੀਆ ਸਮਾਰ ਕੇ ਦਿਖਾਤੀ, ਕਿਉਂਕਿ ਐਂ ਆ ਵੀ ਪਸ਼ੂ ਨੇ ਕਿਸੇ ਨੇ ਪਾਟਿਆ ਨੋਟ ਨਹੀਂ ਦੇਣਾ ਮਿੱਤਰਾ, ਤੇ ਉਹ ਪਸ਼ੂ ਦੀ ਫਿਰ ਤਸੱਲੀ ਜੀ ਹੋ ਜੇ ਨਾ ਕੇਰਾਂ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂ। ਹਾਂਜੀ ਹਾਂ। ਨਹੀਂ, ਸਹੀ ਹੈ ਜੀ, ਸਹੀ ਹੈ। ਹਾਂਜੀ ਹਾਂ, ਹਾਂਜੀ।
ਦੇਖੋ ਤਸੱਲੀ ਤਾਂ ਹੁੰਦੀ ਹੈ ਜਿਹੜੀ ਇੱਥੇ ਆ ਕੇ ਦੋ ਡੰਗ ਕਰਨੀ, ਮੰਨਦਾ ਗੱਲ?
ਇੱਥੇ ਆ ਕੇ ਤਸੱਲੀ, ਹਾਂਜੀ ਹਾਂ। ਹਾਂਜੀ ਹਾਂ।
ਤੇ ਫਿਰ ਨੰਬਰ ਜਿਹੜਾ ਹੈਗਾ ਕਿਹੜਾ ਚੱਲਦਾ?
ਨੰਬਰ 88376 ਜੀ, 01672।
ਠੀਕ ਆ।
ਹਾਂਜੀ।
ਲਓ ਵੀ ਮਿੱਤਰੋ, ਇਹ ਬਾਈ ਬੱਗੀ ਆ ਗਿਆ, ਬੱਗੀ ਦਾ ਨੰਬਰ ਵੀ ਆਪਾਂ ਲੈਤਾ। ਹੁਣ ਜਿਹੜੀ ਹੈਗੀ ਆ ਮੈਨੂੰ ਐਂ ਦੱਸ ਦੇ, ਦਿਨ ਦਾ ਜਿਹੜਾ ਦੁੱਧ ਪਾਉਣੇ ਹੋ ਕਿੰਨਾ ਪਾ ਦਿੰਦੇ ਹੋ?
ਹਾਂਜੀ। ਦੁੱਧ 40 ਕਿਲੋ ਪਾ ਦੇਣੇ।
40 ਕਿਲੋ।
ਹਾਂਜੀ।
ਠੀਕ ਹੈ। ਤੇ ਫਿਰ ਦੋਨਾਂ ਡੰਗਾਂ ਦਾ 40 ਕਿ ਇੱਕ ਡੰਗ ਦਾ 40?
ਨਹੀਂ, ਇੱਕ ਡੰਗ। ਹਾਂਜੀ।
ਕਿਵੇਂ ਕੁ ਲੱਗਦਾ ਕੰਮ ਤੈਨੂੰ ਇਹ? ਨਵੇਂ ਬੰਦੇ ਜਿਹੜੇ ਹੈਗੇ ਕਰਨ ਕਿ ਨਾ ਕਰਨ?
ਨਹੀਂ, ਠੀਕ ਹੈ ਜੀ, ਦੁੱਧ ਦਾ ਕੰਮ ਠੀਕ ਹੈ।
ਅੱਛਾ,
ਹਾਂਜੀ, ਚੰਗਾ ਕੰਮ ਹੈ। ਨਾਲੇ ਖਰਚੇ ਪਰਚੇ ਆ ਵਪਾਰ ਦੇ ਨਾਲ ਖਰਚੇ ਪਰਚੇ ਨਿਕਲਦੇ ਜੀ, ਬੰਦੇ ਦੇ ਖਰਚੇ ਨਿਕਲਦੇ, ਫੀਡ ਦੇ ਖਰਚੇ ਨਿਕਲਦੇ ਜੀ।
ਠੀਕ, ਹਾਂ ਠੀਕ ਹੈ।
ਹਾਂਜੀ ਹਾਂ।
ਮਤਲਬ ਵਪਾਰ ਵਾਲੇ ਪਾਸੋਂ ਨਿਕਲ ਹੀ ਜਾਂਦੇ ਆ, ਐਂ ਤਾਂ ਘਾਟੇ ਵੀ ਪੈ ਜਾਂਦੇ ਕਦੇ ਕਦੇ, ਹਨਾ?
ਹਾਂਜੀ, ਨਿਕਲੀ ਜਾਂਦੇ। ਐ ਤਾਂ ਘਾਟੇ ਬਹੁਤ ਪੈਂਦੇ ਮੈਨੂੰ ਪੈਂਦੇ ਆ ਜੀ, ਪੈਂਦੇ।
ਸਹੀ ਗੱਲ ਹੈ।
ਹਾਂਜੀ
ਬਾਕੀ ਫਿਰ ਤੁਹਾਨੂੰ ਪਤਾ ਵੀ ਘਾਟੇ ਦੇ ਨਾਲ ਹੀ ਵਾਧਾ ਤੇ ਵਾਧੇ ਦੇ ਨਾਲ ਹੀ ਘਾਟਾ।
ਹਾਂਜੀ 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 ਹਾਂਜੀ।
ਨਹੀਂ ਚਲੋ, ਲਓ ਵੀ ਮਿੱਤਰੋ, ਇਹ ਸੀ ਬਾਈ ਬੱਗੀ, ਤੇ ਬੱਗੀ ਦੀਆਂ ਆਪਾਂ ਮੱਝਾਂ ਤੁਹਾਨੂੰ ਇੱਕ ਵਾਰੀ ਫੇਰ ਜਿਹੜੀ ਹੈਗਾ ਕੈਮਰਾ ਲਾ ਕੇ ਦਿਖਾ ਦਿੰਨੇ ਆ। ਤੇ ਇੱਥੇ ਆਇਓ, ਤਸੱਲੀ ਕਰਨਾ ਜਿਹੜਾ ਉਹ ਤੁਹਾਡਾ ਹੱਕ ਬਣਦਾ, ਜਿਵੇਂ ਮਰਜ਼ੀ ਤਸੱਲੀ ਕਰ ਲਿਓ ਆਵਦੀ ਚਵਾਈ ਵਾਲੀ। ਤੇ ਥਣ ਜਿਹੜਾ ਇਹਦਾ ਫਿਰ ਮੈਂ ਫੇਰ ਦਿਖਾ ਦਾਂ, ਦੇਖੋ ਸੋਹਣਾ ਥਣ ਆ, ਪੂਰਾ ਮੁੱਠੀ ਚ ਆਊਗਾ। ਤੇ ਵੀਡੀਓ ਚੰਗੀ ਲੱਗੀ, ਮੱਝਾਂ ਚੰਗੀਆਂ ਲੱਗੀਆਂ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ।